ਇਹ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿ ਨਹੀਂ ਦੇਣਾ ਲੋਕਾਂ ਨੇ ਇਹ ਫੈਸਲਾ ਕਰ ਲਿਆ ਹੈ ਇਹ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ ਹੁਣ ਪਟਿਆਲਾ ਬਰਨਾਲਾ ਸੋਨੂੰ ਮਲੇਰਕੂਟਲਾ ਸਾਰੇ ਚ ਪੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਵਸਤੂਆਂ ਜੱਫਤ ਕਰਾਈਆਂ ਜ ਜ ਤੋਂ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ ਜਿੱਥੇ ਜਿੰਮੇਤ ਕਹੋ ਪਲੀਜ਼ ਵੀਰੇ ਮੈਂ ਹੋਂ ਦੀ ਨਹੀਂ ਜਿੱਥੇ 113 ਪੰਚਾਇਤਾਂ ਨੇ ਜੁੱਤ ਨਸ਼ਿਆਂ ਦੇ ਵਿਰੁੱਧ ਜਿਹੜੀ ਕੈਂਪੇਨ ਚੱਲ ਰਹੀ ਹੈ ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਤੋਂ ਆਇਆ ਕਿ ਇਹ ਲੜਾਈ ਸਾਡੀ ਲੜਾਈ ਹੈ ਅਸੀਂ ਪੁਲਿਸ ਦੇ ਨਾਲ ਮੋਢਾ ਹੀ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ ਪੁਲਿਸ ਤੋਂ ਅੱਗੇ ਹੋ ਕੇ ਲੜਾਈ ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦੋ ਆਇਆ ਹੈ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿ ਨਹੀਂ ਦੇਣਾ ਨੰਬਰ ਨਸ਼ਾ ਪੰਜਾਬ ਚ ਰਹਿਣ ਨਹੀਂ ਦੇਣਾ ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦੁਆਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ ਉਹਨਾਂ ਨੂੰ ਵਾਪਸ ਲਿਆਵਾਂਗੇ ਉਹਨੂੰ ਰੀਹੈਬਿਲੀਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ ਐਪੀਸੋ 13 ਪਚੰਤਾ ਨੇ ਚੇਤਾਵਨੀ ਦੇ ਦਿੱਤੀ ਐ ਵੀ ਖਬਰਦਾਰ ਹੁਣ ਲੋਕਾਂ ਨੇ ਫੈਸਲਾ ਕਰ ਲਿਆ ਲੋਕਾਂ ਨੇ ਫੈਸਲਾ ਕਰ ਲਿਆ ਏ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਐ ਹੁਣ ਲੋਕਾਂ ਦੀ ਲੜਾਈ ਐ ਜਦੋਂ ਕੋਈ ਵੀ ਕੈਂਪੇਨ ਲੋਕ ਪਲੇਅਰ ਦਾ ਰੂਪ اختیار ਕਰਦੀ ਐ ਉਹ ਹਮੇਸ਼ਾ ਕਾਮਯਾਬ ਹੁੰਦੀ ਐ ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਐ ਜਿਹੜੀ ਐਸਐਸਪੀ ਸਰਫਰਾਜ਼ ਆलम ਇਹ ਉਹਨਾਂ ਦੇ ਐਸਪੀ ਸਪਾਨ ਤੇ ਬਾਕੀ ਡੀਐਸਐਡੀ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਇੰਨਾ ਅੱਛਾ ਪਰਫਰਮਾ ਕੀਤਾ ਤੇ ਇਹ ਉਮੀਦ ਵੀ ਕਰਦਾ ਹੈ ਕਿ ਇਹ ਕੈਂਪੇਨ ਇਹ ਇੱਕ ਦਿਨ ਦੀ ਕੈਂਪੇਨ ਨਹੀਂ ਜਦ ਤੱਕ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ ਕਿ ਜਦ ਕੇ ਇੱਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਹੈ ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਰਾ ਪੰਜਾਬੀ ਨਸ਼ਈ ਹੈ ਉਹ ਜਿਹੜਾ ਅਸੀਂ ਧੂਣਾ ਉਹ ਤੋਂ ਨਾ ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱچھے ਰਿਜ਼ਲਟ ਦੇ ਆਉਣ। ਨੰਬਰ 1 ਜਿਹੜੇ ਜਿਹੜੇ ਨਸ਼ਈ ਆ ਨਸ਼ਈਆਂ ਨੂੰ ਰੀਹੈਬਿਲਿਟੇਟ ਜਿਹੜੇ ਕਿ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਉੱਥੇ ਪਹੁੰਚਾਇਆ ਜਾਵੇ ਪਿੰਡਾਂ ਦੇ ਸਹਿਯੋਗ ਨਾਲ ਪਹੁੰਚਾਇਆ ਜਾਵੇ। ਜਿਹੜੇ ਨਸ਼ੇ ਦੇ ਤਸਕਰ ਆ ਉਹਨਾਂ ਨੂੰ ਜ਼ਿਲ੍ਹਾ ਦੇ ਵਿੱਚ ਬੰਦ ਕੀਤਾ ਜਾਵੇ। ਜਿਹੜੀ ਪਾਪ ਦੀ ਪਿੰਕਪਾ ਦੇ ਖੂਨ ਪਸੀਨੇ ਦੀ ਕਮਾਈ ਆ ਜਿਹੜੀ ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਆ ਉਹ ਜਿਹੜੀ ਹੈ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ ਜਿਹੜੀਆਂ ਪਟਿਆਲਾ ਬਰਨਾਲਾ ਸੂਰ ਮਲੇਰਕੂਟਲਾ ਸਾਰੇ ਜਿਹੜੇ ਵੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ ਫਿਰ ਇਹਦੇ ਚ ਅੱਗੇ ਪ੍ਰੋਵੀਜ਼ਨ ਆ ਪਿੱਟ ਐਂਡ ਡੀਪੀਐਸ ਜਿਹੜਾ ਕਿ ਉਹਨਾਂ ਨੂੰ ਜਿਹੜੇ ਤੁਸੀਂ ਹੁਣ ਦੇਖਿਆ ਜੇ ਰੀਸੈਂਟਲੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਆ ਜਿਹੜਾ ਉਹਦੇ ਵਿੱਚੋਂ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਟਰਾਂਸਫਰ ਹੋਇਆ ਜਿਹੜੇ ਡਰੱਗ ਵਿਚੋਂ ਤੋਂ ਫਿਰ ਬਾਜ਼ਰੀ ਆਉਂਦੀ ਤੇ ਉਹਨਾਂ ਨੂੰ ਵੀ ਇਹ ਇਸ ਗੱਲ ਦਾ ਸਮਝਣਾ ਚਾਹੀਦਾ ਹੈ ਬਾਪ ਦੀ ਕੀਤੀ ਕਮਾਈ ਲੋਕਾਂ ਦੀਆਂ ਲਾਸ਼ਾਂ ਦੇ ਕੀਤੀ ਲੋਕਾਂ ਨੂੰ ਪੰਗੀ ਪੋਸਤਰੀ ਬਣਾ ਕੇ ਲੋਕਾਂ ਨੂੰ ਕਿਰਾਏ ਪਾ ਕੇ ਈਆਂ ਦੇ ਜਿਹੜੇ ਆ ਉਹ ਸਵਾਗ ਜਾੜ ਕੇ ਕੋਈ ਬੰਦਾ ਖੁਸ਼ ਨਹੀਂ रह ਸਕਦਾ ਸੁਖੀ ਨਹੀਂ रह ਸਕਦਾ ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਟੈ ਢੇਰੀ ਹੋ ਰਹੀਆਂ ਤੇ ਜਿਹੜੀਆਂ ਸੋਚ ਰਹੇ ਹੋ ਵੀ ਪੁਲਿਸ ਦੇ ਹੱਥ ਹੈ ਫਿਰ ਇਹ ਕੈਂਪੇਨ ਕਾਮਯਾਬ ਨਹੀਂ ਹੋਣੀ ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੈਂਪੇਨ ਹੈ ਪੁਲਿਸ ਸਾਡੀ ਸਾਥੀ ਹੈ ਇਸ ਕੈਂਪੇਨ ਦੇ ਵਿੱਚ ਉਦੋਂ ਬਿਲਕੁਲ 100% 1% ਨਹੀਂ 100% ਆ ਸਾਡੀ ਦਿੱਲੀ ਸਟਰੀਟ ਹੈ ਡਰਗ ਫ੍ਰੀ ਹੋਗਾ ਥੈਂਕ ਯੂ ਸੋ ਮਚ ਠੀਕ ਠੀਕ ਜੀ ਸਰ